ਜਿਹੜਾ ਮਰਜ਼ੀ ਹੋਵੇ। ਤੇ ਆਪਾਂ ਪੰਨੂ ਨੂੰ ਵੀ ਇਸ ਚੀਜ਼ ਨੂੰ ਕਹਿਣਾ ਚਾਹੁੰਦੇ ਆ ਤੇ ਸ਼ਹਿਜ਼ਾਦ ਭੱਟੀ ਨੂੰ ਵੀ ਕਹਿਣਾ ਚਾਹੁੰਦੇ ਆ, ਜਿਹੜਾ ਪੰਜਾਬ ਦਾ ਮਾਹੌਲ ਖਰਾਬ ਕਰ ਰਿਹਾ, ਸਾਡੇ ਦੇਵੀ ਦੇਵਤਿਆਂ ਤੇ ਬੋਲਦਾ ਜਾਂ ਅਚਲੇਸ਼ਵਰ ਧਾਮ ਤੇ ਬੋਲਦਾ, ਉਹਦੇ ਛਿੱਤਰ ਉਹ ਮਾਰਾਂਗੇ ਜਿਹੜਾ ਯਾਦ ਕਰੇਗਾ। ਜੈ ਦੱਸ।
ਹੁਣ ਇੱਕ ਮਿੰਟ, ਲੋਕੇਸ਼ਨ ਸੈਂਡ ਕਰ।
ਲੋਕੇਸ਼ਨ ਤੈਨੂੰ ਪਤਾ ਹੀ ਮੇਰਾ।
ਪੂਰੇ ਪੰਜਾਬ ਚੋਂ ਜਿੱਥੋਂ ਮਰਜ਼ੀ ਲੋਕੇਸ਼ਨ ਸੈਂਡ ਕਰ, ਮੈਂ ਵੇਖਣਾ ਤੂੰ ਕਿਵੇਂ ਸ਼ਹਿਜ਼ਾਦ ਭੱਟੀ ਨੂੰ ਛਿੱਤਰ ਮਾਰਨਾ।
ਤੇ ਤੂੰ ਬਿੱਲੋ ਦਾ ਮੇਰੀਆਂ ਫੋਟੋਆਂ ਕਿਉਂ ਪਾਉਣਾ?
ਉਹ ਤੂੰ ਛੱਡ, ਮੈਂ ਤੈਨੂੰ ਜਿਹੜੀ ਗੱਲ ਕਰ ਰਿਹਾ, ਤੂੰ ਵੀਡੀਓ ਪਾਈ ਹੈ ਨਾ ਕਿ ਅਸੀਂ ਮਾਰਨੇ ਨੇ ਸ਼ਹਿਜ਼ਾਦ ਭੱਟੀ ਨੂੰ, ਛਿੱਤਰ ਮਾਰਨੇ ਨੇ। ਤੁਸੀਂ ਦੋਵਾਂ ਨੇ ਪਾਈ ਹੈ ਨਾ ਵੀਡੀਓ, ਪਾ ਦੇ ਲੋਕੇਸ਼ਨ ਮੈਨੂੰ, ਲਾਈਵ ਲੋਕੇਸ਼ਨ ਸੈਂਡ ਕਰ।
ਹਾਂ। ਤੇ ਲੋਕੇਸ਼ਨ ਪਾ ਦੇਣਾ, ਚੱਲ ਆ।
ਪਾ ਲੋਕੇਸ਼ਨ ਤੇ ਕਾਲ ਚੱਲਣ।
ਹੈਂ?
ਕਾਲ ਚੱਲਣ ਦੇ, ਇੱਥੇ ਲੋਕੇਸ਼ਨ ਪਾ।
ਆ ਦੱਸ।
ਐਵੇਂ ਹੀ ਚੱਲਣ ਦੇ, ਲੋਕੇਸ਼ਨ ਪਾ, ਮੈਂ ਤੈਨੂੰ ਵੇਖਣਾ ਵੱਡੇ ਬਦਮਾਸ਼ ਨੂੰ ਕਿੱਡੇ
ਤੂੰ ਤੂੰ ਕਿੱਡਾ ਕੁ ਵੱਡਾ ਬਦਮਾਸ਼ ਆ ਤੂੰ ਵੀ, ਤੈਨੂੰ ਵੀ ਦੇਖ ਲੈਣਾ।
ਓਏ ਮੇਰੀ ਗੱਲ ਸੁਣ ਓਏ, ਓਏ ਤੇਰੀ ਨਾ ਤੂੰ ਆਪਣੀ ਪੜਵਾ ਪਏਗਾ ਐਵੇਂ, ਪਤਾ ਨਹੀਂ ਕਿਹੜਾ ਪੰਡਿਤ ਪੁੰਡਿਤ ਹੈਗਾ ਤੇ ਪੜਵਾ ਪਏਗਾ ਬਾਰ ਬਾਰ। ਇਹ ਤੂੰ ਜਿਹੜੀਆਂ ਵੀਡੀਓ ਪਾਉਣਾ, ਕਦੀ ਤੁਸੀਂ ਮੇਰੇ ਉਹਦੇ ਸ਼ਹਿਜ਼ਾਦ ਭੱਟੀ ਦੇ ਪੁਤਲੇ ਚਲਾਉਂਦੇ ਜੇ, ਕਦੀ ਕੁਝ ਕਰਦੇ ਜੇ, ਕਦੀ ਕੁਝ ਕਰਦੇ ਜੇ, ਤੁਹਾਡੇ ਪਿੱਛੇ ਕਿਸੇ ਨੇ ਵੀ ਨਹੀਂ ਆਉਣਾ, ਮੈਂ ਤੁਹਾਨੂੰ ਦੱਸੀ ਜਾ ਰਿਹਾ।
ਕੋਈ ਗੱਲ ਨਹੀਂ।
ਠੀਕ ਹੈ, ਇਹ ਕਦੀ ਕਦੀ ਫੇਮ ਤੁਹਾਨੂੰ ਨਾ ਪੁੱਠਾ ਪੈ ਜਾਣਾ ਜੇ।
ਉਹ ਦੇਖ।
ਇਹ ਜਿਹੜੀਆਂ ਏਜੰਸੀਆਂ ਤੁਹਾਡੇ ਕੋਲੋਂ ਕਰਵਾਉਂਦੀ, ਓਏ ਗੱਲ ਸੁਣ ਓਏ।
ਪੁੱਠ- ਹਾਂ।
ਜਿਹੜੀਆਂ ਏਜੰਸੀਆਂ ਤੁਹਾਡੇ ਕੋਲ ਇਹ ਪੁਤਲੇ ਚਲਵਾਉਂਦੀਆਂ ਨਾ ਸ਼ਹਿਜ਼ਾਦ ਭੱਟੀ ਦੇ ਜਾਂ ਸਾਰਾ ਕੁਝ ਕਰਵਾਉਂਦੀਆਂ ਨੇ, ਇਹਨਾਂ ਏਜੰਸੀਆਂ ਨੇ ਤੁਹਾਡੇ ਭੋਗ ਪਾਕਣ ਵੀ ਨਹੀਂ ਆਣਾ ਹੈ, ਤੁਹਾਨੂੰ ਫੂਕਣ ਵੀ ਨਹੀਂ ਆਣਾ ਜੇ ਮੈਂ ਤੁਹਾਨੂੰ ਦੱਸੀ ਜਾ ਰਿਹਾ, ਤੁਹਾਡੀ ਚਿੱਤਾ ਵੀ ਨਹੀਂ ਚੱਲ ਆਣਾ ਨਹੀਂ ਇਹਨਾਂ ਨੇ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਮੈਂ ਤੇ ਹੈ ਭੋਗ ਤੇ ਸਾਰਿਆਂ ਦਾ ਪੈਣਾ ਵਾ, ਤੇਰਾ ਤੇਰਾ ਵੀ ਭੋਗ ਪੈਣਾ ਵਾ, ਜ਼ਰੂਰੀ ਨਹੀਂ ਮੇਰਾ ਪੈਣਾ।
ਤੂੰ ਸਾਲਾ ਲੱਗਣਾ, ਤੂੰ ਆਏ ਦਿਨ ਸ਼ਹਿਜ਼ਾਦ ਭੱਟੀ ਦੇ ਪੁਤਲੇ ਜਾ ਸਾੜਨਾ ਓਏ।
ਤੂੰ ਸਾਲਾ ਲੱਗਦਾ ਵਾ, ਤੂੰ ਫੋਨ ਕਰਦਾ ਪਿਆ।
ਮੈਂ ਤੇਰੇ ਪੂਰੀ ਬਾਂਹ ਪਾ ਕੇ ਖੋਲ ਦਿਆਂਗਾ, ਲੋਕੇਸ਼ਨ ਤੇ ਸੈਂਡ ਕਰ।
ਤੇਰੇ 'ਚ ਵੀ ਬਾਂਹ ਪਾ ਦਾਂਗੇ, ਤੂੰ ਪਾ ਲਾ, ਤੂੰ ਜਿਹੜੀ ਪਾਣਾ ਈ ਓ।
ਚੰਗਾ ਚਲੋ, ਭੈਣ ਦੀ ਛਿੱਕੀ ਮਾਰਾਂ ਤੁਹਾਡੀ, ਤੁਹਾਡੇ ਪਿਓਆਂ 'ਚ ਵੀ ਦਮ ਕੋਈ ਨਹੀਂ ਸ਼ਹਿਜ਼ਾਦ ਭੱਟੀ ਦਾ ਕੁਝ ਪੱਟ ਸਕਣ ਅੱਜ ਤੀਕਰ।
ਤੂੰ ਸਾ-
ਤੁਸੀਂ ਸਿਰਫ ਔਰ ਸਿਰਫ ਸ਼ਹਿਜ਼ਾਦ ਭੱਟੀ ਦੇ ਪੁਤਲੇ ਸਾੜਨ ਜੋਗੇ ਹੈਗੇ ਜੇ। ਸਿਰਫ ਤੁਸੀਂ ਪੁਤਲੇ ਰੋਡਾਂ ਤੇ ਸਾੜ ਸਕਦੇ ਜੇ ਉੱਥੇ ਆਪਣੇ ਕੋਲ।
ਤੂੰ ਕੌਣ? ਤੇ ਤੂੰ ਕੌਣ ਆ?
ਕਦੀ ਭੈਣ ਦੀ ਛਿੱਕੀ ਹੋਵੇ ਉਹ ਉਹ ਪੰਦਰਾਂ ਪੰਦਰਾਂ ਵੀਹ ਵੀਹ ਗਾਰਡ ਲੈ ਕੇ ਨਾਲ ਤੇ ਤੁਸੀਂ ਸ਼ਹਿਜ਼ਾਦ ਭੱਟੀ ਦੇ ਪੁਤਲੇ ਸਾੜਦੇ ਹੋ, ਭੈਣ ਦੀ ਕੁਸ ਪੜਾਵੇ ਹੋ। ਕੈਮਰਾ ਔਨ ਕਰ, ਤੇਰੀ ਮਾਂ ਦਾ ਯਾਰ ਮੈਂ ਬੋਲ ਪਿਆ ਕੰਜਰੀ ਦੇ ਬੱਚਿਆ।
ਕਰ।
ਤੇਰੀ ਮਾਂ ਦਾ ਯਾਰ ਆਪ ਹੈ ਸ਼ਹਿਜ਼ਾਦ ਭੱਟੀ ਕੁੱਤੀ ਦਿਆ। ਤੇਰੀ ਮੈਂ ਭੈਣ ਨੂੰ ਯਾਰ ਦੇਣਾ ਕੰਜਰੀ ਦੇ ਬੱਚਿਆ, ਮੈਂ ਤੇਰੀ ਭੈਣ ਦਾ ਯਾਰ ਆਪ ਆ, ਤੇਰੀ ਭੈਣ ਨੂੰ ਯਾਰ ਤੇਰੀ ਨੂੰ ਕੰਜਰੀ ਦੇ ਬੱਚਿਆ।
ਕਰ ਵੀਡੀਓ ਕਾਲਿੰਗ, ਕਰਦਾ ਪਿਆ ਤੈਨੂੰ।